ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਹਾਂਜੀ, ਆਪਣੀ ਵੀਡੀਓ ਦੇਖਦੇ ਹੋਏ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਰਾਤ ਆਪਾਂ ਰਹੇ ਸੀ ਵੀਰ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਕੁਰਾਵਦ ਸਾਹਿਬ, ਤੇ ਰਾਤ ਹੁਣ ਇੱਥੇ ਰਹੇ ਸੀ ਤੇ ਸਵੇਰੇ ਹੁਣ ਆਪਾਂ ਪਾਣ ਲੱਗੇ ਚੱਲੇ ਆਪਣੇ ਇੱਥੋਂ ਦੀ ਆਪਣੇ ਸਫ਼ਰ ਨੂੰ। ਇੱਕ ਸੌ ਤੀਹ ਕਿਲੋਮੀਟਰ ਅੱਜ ਦਾ ਸਫ਼ਰ ਆ ਤੇ ਹੁਣ ਚੱਲੀਏ ਬਾਈ ਜੀ। ਇੱਕ ਗੱਲ ਹੋਰ, ਤੇ ਭੁੱਲਾਂ ਚੁੱਕਾਂ ਦੀ ਮਾਫੀ। ਤੇ ਬਾਈ ਜੀ ਜਿਹੜੀ ਆਪਣੀ ਕੱਲ੍ਹ ਦੀ ਆਪਣੀ ਵੀਡੀਓ ਸੀਗੀ ਉੱਨੀ ਤਰੀਕ ਦੀ, ਤੇ ਉਹ ਸਾਰੀ ਡਿਲੀਟ ਹੋ ਚੁੱਕੀ ਆ। ਤੇ ਅਪਲੋਡ ਕਰਦਾ ਪਿਆ ਸੀਗਾ ਸੈਟਿੰਗ ਕਿ ਫੋਨ ਦੀ ਮੈਮਰੀ ਫੁੱਲ ਹੋ ਗਈ, ਤੇ ਉਹਦੇ ਕਰਕੇ ਚਲੋ ਮੈਂ ਕਿਹਾ ਚਲੋ ਡਿਲੀਟ ਕਰ ਦਿੰਦਾ, ਤੇ ਵੀ ਐਨ ਚੋਂ ਮੈਂ ਐਡਿਟ ਕਰਦਾ ਆ, ਤੇ ਵੀ ਐਨ ਚੋਂ ਮੈਂ ਕਿਹਾ ਚਲੋ ਕੱਢ ਲੂੰਗਾ, ਤੇ ਉਹ ਮੈਮਰੀ ਫੁੱਲ ਸੀ, ਮੈਂ ਡਿਲੀਟ ਕਰਤੀ। ਮੈਂ ਦੁਬਾਰਾ ਕੀ ਦੁਬਾਰਾ ਡਾਊਨਲੋਡ ਹੀ ਨਹੀਂ ਹੋਈ। ਸਾਰੀ ਵੀਡੀਓ ਕੱਲ੍ਹ ਦੀ ਖਰਾਬ ਹੀ ਹੋ ਗਈ, ਇੱਕ ਤਰ੍ਹਾਂ ਦੀ ਰਹਿ ਹੀ ਗਈ। ਕੱਲ੍ਹ ਦੀ ਵੀਡੀਓ ਸਾਰੀ ਡਿਲੀਟ ਹੋ ਗਈ, ਤੇ ਰੀਸੈਟ ਤੇ ਹੈਗੀ ਜਿਹੜੀ ਪਈ ਸੀਗੀ, ਉਹ 'ਚ ਵੀ ਮੈਂ ਡਿਲੀਟ ਕਰਤੀ। ਮੈਂ ਕਿਹਾ ਫੋਨ ਥੋੜ੍ਹਾ ਖਾਲੀ ਹੋ ਜਾਊਗਾ, ਵੀਡੀਓ ਫਿਰ ਮੈਂ ਡਾਊਨਲੋਡ ਕਰ ਲੂੰਗਾ, ਕਿਉਂਕਿ ਵੀਡੀਓ ਵੱਡੀ ਸੀ। ਸੋ ਰਾਤ ਪੂਰਾ ਦਿਮਾਗ ਉਹਦੇ ਕਰਕੇ ਖਰਾਬ ਰਿਹਾ। ਮੈਂ ਕਿਹਾ ਯਾਰ ਦਿਖਾਈ ਜੀ, ਹੁਣ ਕਰੀਏ ਕੀ, ਚਲੋ ਬਾਕੀ ਰੱਬ ਨੂੰ ਜਿੱਦਾਂ ਮਨਜ਼ੂਰ ਸੀਗਾ। ਚਲੋ ਹੁਣ ਇੱਥੋਂ ਦੀ ਪਾ ਲੱਗੇ ਚਾਲੇ। ਅੱਜ ਦਾ ਸਫ਼ਰ ਇੱਕ ਸੌ ਤੀਹ ਕਿਲੋਮੀਟਰ ਸਾਰਾ, ਤੇ ਉਸ ਤੋਂ ਬਾਅਦ ਇੱਥੋਂ ਦੀ ਹੁਣ ਲਗਭਗ ਆਪਣਾ ਸਫ਼ਰ ਪੰਜ ਸੌ ਚਾਲੀ ਕਿਲੋਮੀਟਰ ਆਪਣਾ ਰਹਿ ਗਿਆ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦਾ। ਤੇ ਬਾਈ ਜੀ ਜੁੜੇ ਰਹੋ ਸਾਡੇ ਨਾਲ ਤੇ ਸਾਡੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਹੁਣ ਚਾਲੇ ਪਾ ਲੱਗੇ ਆਪਣੇ ਇੱਥੋਂ ਦੀ ਆਪਣੇ ਸਫ਼ਰ ਵੱਲ। ਨਵੇਂ ਸਵੇਰ ਦੀ ਮਿੱਠੀ ਮਿੱਠੀ ਧੁੱਪ ਤੇ ਮਿੱਠੀ ਮਿੱਠੀ ਧੁੰਦ, ਇਹ ਆਨੰਦ ਹੀ ਆ ਜਾਂਦਾ ਜੀ ਵੱਖਰਾ। ਮਿਤੀ ਵੀਹ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਆਪਣੇ ਸਫ਼ਰ ਨੂੰ ਚੱਲਦੇ ਹੋਏ ਆਪਾਂ ਨੂੰ ਲਗਭਗ ਚੌਦਾਂ ਦਿਨ ਹੋ ਗਏ ਨੇ। ਤੇ ਇੱਥੋਂ ਦੀ ਆਪਣਾ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਸਫ਼ਰ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਲਗਭਗ ਪੰਜ ਸੌ ਚਾਲੀ ਕਿਲੋਮੀਟਰ ਰਹਿ ਗਿਆ ਜੀ। ਖੱਬੇ ਪਾਸੇ ਵੀ ਜੰਗਲ, ਸੱਜੇ ਪਾਸੇ ਵੀ ਜੰਗਲ, ਤੇ ਵਿੱਚੋਂ ਵਿੱਚ ਹੀ ਧੂੜਾਂ ਪੱਟਦੀ ਆਪਣੀ ਗੱਡੀ ਆਪਣੇ ਸਫ਼ਰ ਵੱਲ ਨੂੰ ਖਿੱਚੀ ਜਾਂਦੇ ਆ।
ਬਾਈ ਜੀ ਸਵੇਰੇ ਸਵੇਰੇ ਆਪਾਂ ਚਾਹ ਹੀ ਪੀਤੀ ਆ ਗੁਰਦੁਆਰਾ ਸਾਹਿਬ ਤੋਂ, ਤੇ ਉਦੋਂ ਮਨ ਨਹੀਂ ਸੀਗਾ ਕੁਛ ਵੀ ਖਾਣ ਨੂੰ। ਹੁਣ ਤੇਰਾਂ ਚੌਦਾਂ ਕਿਲੋਮੀਟਰ ਨਿਕਲੇ ਆ ਤੇ ਬਾਈ ਜੀ ਭੁੱਖ ਬਹੁਤ ਲੱਗ ਗਈ ਆ। ਤੇ ਹੁਣ ਦੇਖਦੇ ਪਏ ਟਿਕਾਣਾ, ਤੇ ਸਵੇਰੇ ਇੱਥੇ ਮੈਂ ਰਾਸਤੇ 'ਚ ਕਿਤੇ ਵੀ ਨਹੀਂ ਮਿਲਿਆ ਢਾਬੇ, ਜਿਹਨਾਂ ਨੇ ਪੁੱਛੇ ਆ ਦਸ ਵਜੇ ਤੋਂ ਪਹਿਲਾਂ ਕਹਿੰਦੇ ਰੋਟੀ ਪਾਣੀ ਹੈ ਨਹੀਂ। ਹੁਣ ਦੇਖਦੇ ਟਿਕਾਣਾ ਬਾਈ, ਭੁੱਖ ਬਹੁਤ ਲੱਗਦੀ ਆ, ਨਹੀਂ ਤਾਂ ਕੁਛ ਫਲ ਫਰੂਟ ਹੀ ਖਾਵਾਂਗੇ। ਤੇ ਚੱਲਦੇ ਸਫ਼ਰ ਤੇ ਬਾਈ ਜੀ ਭੁੱਖ ਬਹੁਤ ਲੱਗੀ ਸੀ, ਮੈਂ ਰੋਕ ਲਿਆ ਤੇ ਕਿਉਂਕਿ ਢਾਬੇ ਤੇ ਜਿੰਨੇ ਕਹਿੰਦੇ ਦਸ ਵਜੇ ਤੋਂ ਬਾਅਦ ਖਾਣਾ ਬਣੇਗਾ। ਮੈਂ ਕਿਹਾ ਜੀ ਇੱਦਾਂ ਗੱਲ ਨਹੀਂ ਬਣਨੀ। ਹੁਣ ਰੁਕੇ ਆ ਇੱਕ ਢਾਬੇ ਤੇ, ਛੋਟਾ ਜਿਹਾ ਢਾਬਾ ਆ ਪਰ ਸਮਾਨ ਬਾਈ ਕੋਲ ਬਹੁਤ ਜ਼ਿਆਦਾ ਆ ਤੇ ਇੱਕੋ ਜਿਹੀ ਲਈ ਆ। ਇੱਥੇ ਦੀ ਬਹੁਤ ਫੇਮਸ ਆ ਪੋ ਤੇ ਨਾਲ ਸਮੋਸਾ, ਤੇ ਹੁਣ ਚਾਹ ਲੈ ਕੇ ਤੇ ਅੱਗੇ ਨੂੰ ਸਫ਼ਰ ਨੂੰ ਨਿਕਲਾਂਗੇ। ਲੋ ਭਾਈ ਜਲੇਬੀ ਖਾਓ, ਹਾਲੇ ਕਿ ਇਹ ਲੋ। ਤੇ ਅਸੀਂ ਖਾਂਦੇ ਹੀ ਕੋਲ ਆ ਕੇ ਖੜ ਗਈ। ਮੈਂ ਕਿਹਾ ਲੋ ਜੀ ਤੁਸੀਂ ਵੀ ਖਾਓ। ਤੇ ਬਾਈ ਨੂੰ ਪੁੱਛਿਆ, ਕਹਿੰਦੇ ਜਲੇਬੀ ਖਾਂਦੀ ਆ। ਸਵੇਰ ਦਾ ਨਾਸ਼ਤਾ ਹੋ ਗਿਆ ਆਪਣਾ, ਉਹਦੇ ਨਾਲ ਸਮੋਸੇ ਤੇ ਨਾਲ ਚਾਹ ਰਗੜ ਕੇ, ਤੇ ਹੁਣ ਖਿੱਚਣ ਲੱਗਿਆ ਗੱਡੀਆਂ ਆਪਣੇ ਸਫ਼ਰ ਵੱਲ ਨੂੰ। ਤੇ ਦਸ ਗਿਆਰਾਂ ਵਜੇ ਦੇਖਾਂਗੇ ਟਿਕਾਣਾ ਰੋਟਾ ਰੋਟੀ ਪਾਣੀ ਦਾ। ਸਵੇਰੇ ਸਵੇਰੇ ਕਹਿੰਦੇ ਸਾਡੇ ਇਹੀ ਚੱਲਦਾ ਨਾਸ਼ਤੇ 'ਚ ਤੇ ਰੋਟੀ ਨਹੀਂ ਹੁੰਦੀ। ਮੈਂ ਕਿਹਾ ਠੀਕ ਆ ਜੀ। ਮੈਂ ਕਿਹਾ ਸਾਡੇ ਵਾਲੇ ਤਾਂ ਫਟੇ ਚੱਕ ਦਿੰਦੇ ਆ ਸਵੇਰੇ ਸਵੇਰੇ। ਚਲੋ ਚੱਲੀ ਜਾਂਦੇ ਮਿੱਠਾ ਮਿੱਠਾ ਆਪਣੇ ਸਫ਼ਰਾਂ ਵੱਲ ਨੂੰ। ਲਗਭਗ ਆਪਾਂ ਵੀਹ ਪੱਚੀ ਕਿਲੋਮੀਟਰ ਆ ਗਏ ਆ। ਜਿਹੜੇ ਸ਼ਹਿਰ ਦੇ ਵਿੱਚੋਂ ਨਿਕਲ ਕੇ ਆਏ ਆ, ਸ਼ਹਿਰ ਦਾ ਨਾਮ ਬੜਵਾਹਾ। ਬੱਲੇ ਬੱਲੇ ਬੱਲੇ, ਬੜਾ ਤਗੜਾ ਦਰਿਆ ਆ। ਆ ਕੌਣ ਸੀ ਨਦੀ ਆ ਬਬੂਆ ਜੀ? ਅਰੇ ਇਸਕੋ ਪਤਾ ਨਹੀਂ।
ਜਿਸ ਪੁਲ ਦੇ ਉੱਤੋਂ ਜਾ ਰਹੇ ਆ ਤੇ ਥੱਲੇ ਜਿਹੜੀ ਨਦੀ ਵਗਦੀ ਆ ਨਰਮਦਾ ਨਦੀ, ਕਾਫੀ ਖੁੱਲੀ ਡੁੱਲੀ ਆ ਬਾਈ ਜੀ, ਤੇ ਪਾਣੀ ਵੀ ਬਹੁਤ ਤੇਜ਼ ਆ ਅੱਗੇ। ਨਰਮਦਾ ਨਦੀ। ਕਾਰੋਬਾਰ ਤਕੜਾ ਹੀ ਆ ਇੱਧਰ ਮਿਰਚਾਂ ਦਾ, ਕਾਲੀਆਂ ਮਿਰਚਾਂ ਦਾ, ਆਪਣੇ ਲਾਲ ਮਿਰਚਾਂ ਦਾ। ਵੱਡੇ ਵੱਡੇ ਠੇਲੇ ਰੱਖੀ ਬੈਠੇ ਆ। ਤੇ ਜਿੱਥੇ ਆਪਾਂ ਸਮੋਸੇ ਖਾਦੇ ਸੀਗੇ ਉਹਦੇ ਨਾਲ ਸਮੋਸੇ, ਇੰਨਾ ਮਿਰਚਾਂ ਦਾ ਪੂਰਾ ਪੰਜਾਬ ਨਹੀਂ ਖਾਂਦਾ ਜਿੰਨਾ ਇਹਨਾਂ ਦਾ ਜ਼ਿਲ੍ਹਾ ਖਾ ਜਾਂਦਾ ਮਿਰਚਾਂ। ਇੱਕ ਸਮੋਸੇ ਦੇ ਨਾਲ ਦਸ ਦਸ ਮਿਰਚਾਂ ਚੱਕੀ ਫਿਰਦੇ ਪਤੰਦਰ। ਆ ਦੇਖ ਲਓ ਜੀ ਪੁਰਾਣੇ ਸਮਿਆਂ ਦੇ ਗੱਡੇ, ਹੁਣ ਤਾਂ ਦੂਜੇ ਰੇੜੇ ਆ ਗਏ ਬੈਟਰੀ ਬੂਟਰੀਆਂ ਵਾਲੇ, ਇੱਥੇ ਹਜੇ ਵੀ ਚੱਲਦੇ ਆ। ਇੱਧਰ ਹਜੇ ਵੀ ਚੱਲਦੇ ਆ ਪੁਰਾਣਾ ਗੱਡੇ। ਰੋਡ ਬੜਾ ਖਰਾਬ ਆ ਜੀ ਆ, ਸਾਰਾ ਚਾਰ ਕਿਲੋਮੀਟਰ ਪੰਜ ਕਿਲੋਮੀਟਰ ਇੱਦਾਂ ਹੀ ਆ। ਓਹ ਰੋਡ ਵੀ ਜੋ ਖਰਾਬ ਹੋਵੇ ਤਾਂ ਸਫ਼ਰ ਘੱਟ ਨਿਕਲਦਾ ਆ। ਜਿੱਥੇ ਘੰਟੇ 'ਚ ਆਪਾਂ ਵੀਹ ਕਿਲੋਮੀਟਰ ਨਿਕਲ ਜਾਣਾ, ਇੱਥੇ ਫਿਰ ਥੋੜਾ ਨਿਕਲਦਾ। ਚਲੋ ਕੋਈ ਨਾ, ਮਿੱਠਾ ਮਿੱਠਾ ਚੱਲੀ ਜਾਵਾਂਗੇ ਹੁਣ। ਆਪਣੇ ਖੱਬੇ ਹੱਥ ਆ ਗਏ ਸਾਰੇ ਅਮਰੂਦਾਂ ਦਾ ਬਾਗ। ਹੁਣ ਇੱਧਰ ਜ਼ਿਆਦਾਤਰ ਫਰੂਟ ਹੀ ਆ ਗਿਆ। ਇੱਧਰ ਅਮਰੂਦ ਆ, ਪਿੱਛੇ ਅੰਬਾਂ ਦਾ ਲੰਘ ਕੇ ਗਿਆ ਤੇ ਕੇਲਿਆਂ ਦਾ। ਲੋ ਬਾਈ ਜੀ, ਸ਼ਹਿਰ ਦੇ ਵਿੱਚੋਂ ਨਿਕਲ ਕੇ ਚੜ ਗਏ ਆ ਐਨ ਐਚ ਤਿੰਨ ਸੌ ਸੰਤਾਲੀ ਹਾਈਵੇ ਤੇ ਚੜ ਗਏ ਆ ਬਾਈ ਜੀ। ਹੁਣ ਹੁਣ ਰੋਡ ਠੀਕ ਆ। ਬੱਲੇ ਬੱਲੇ, ਸਾਰਾ ਰੋਡ ਹੀ ਬਲੋਕ ਕੀਤਾ ਪਿਆ ਇਹਨਾਂ ਹੀ। ਜ਼ਿਆਦਾ ਹੀ ਤਾਰੀਫ ਕਰ ਦਿੰਦੇ ਆ ਰੋਡ ਦੀ ਆਪਾਂ। ਰੋਡ ਤੇ ਹਜੇ ਹਾਈਵੇ ਤੇ ਚੜੇ ਸੀ, ਫੇਰ ਥੱਲੇ ਲਾਤਾ ਕੱਚੇ ਨੂੰ। ਇੱਧਰੋਂ ਰੋਡ ਹਜੇ ਬਣਦਾ ਪਿਆ, ਵਿੱਚੋਂ ਵਿੱਚ ਹੀ ਜਾਣਾ ਪੈਣਾ ਯਾਰ। ਚਲੋ ਕੋਈ ਨਾ। ਪਿੰਡੋਂ ਪਿੰਡੀ ਦੇ ਵਿੱਚੋਂ ਨਿਕਲਦੇ ਹੋਏ ਪਿੰਡ ਬਾਸਵਾ, ਤੇ ਸਾਰਾ ਰੋਡ ਇੱਧਰੋਂ ਹੀ ਚੱਲਦਾ ਆ ਤੇ ਹਾਈਵੇ ਹਜੇ ਬਣਦਾ ਪਿਆ ਤੇ ਵਿੱਚੋਂ ਵਿੱਚ ਰੂਟ ਦੱਸੀ ਜਾਂਦਾ ਗੂਗਲ ਵੀ ਆਪਣਾ ਨੂੰ। ਹਜੇ ਮਾੜਾ ਜਿਹਾ ਟੁੱਟੇ ਰੋਡ ਤੋਂ ਨਿਕਲੇ ਸੀ, ਵਧੀਆ ਜਿਹੇ ਚੜੇ ਸੀ, ਮੈਂ ਕਿਹਾ ਚੱਲ ਰੋਡ ਮਸੀਂ ਆਇਆ ਹਾਈਵੇ, ਤੇ ਨਾਲ ਹੀ ਦੋ ਮਿੰਟ ਚੜ੍ਹੇ ਨਹੀਂ ਫੇਰ ਵਾੜਤਾ ਇੱਧਰ ਨੂੰ, ਕਿਉਂਕਿ ਉਹ ਰੋਡ ਉਹ ਬੰਦ ਆ ਉੱਧਰ, ਸਾਰਾ ਬੰਦ ਪਿਆ ਹਾਈਵੇ। ਉਹ ਬਈ ਮਿੱਤਰੋ, ਇੱਧਰ ਆ ਗਿਆ ਖੇਤ ਤੇ ਆਪਣੇ ਵਿੱਚੋਂ ਵਿਚਾਲੇ ਸਰਵਿਸ ਰੋਡ ਤੇ ਆਪਣੇ ਸੱਜੇ ਪਾਸੇ ਹੀ ਪੁਲ ਬਣਦਾ ਪਿਆ ਤੇ ਹਾਈਵੇ ਦੇ ਨਾਲ ਨਾਲ ਸਰਵਿਸ ਰੋਡ ਤੇ ਚੱਲਦੇ ਪਏ ਆ ਤੇ ਇੱਧਰ ਪੁਲ ਦਾ ਨਿਰਮਾਣ ਹਜੇ ਹੋ ਰਿਹਾ, ਚੱਲੀ ਜਾਂਦਾ ਕੰਮ। ਆਉਣ ਵਾਲੇ ਟਾਈਮ 'ਚ ਵਧੀਆ ਹੋ ਜਾਣਾ ਰੋਡ, ਸ਼ਾਨਦਾਰ।
ਰਸਤੇ 'ਚ ਰੁਕੇ ਆ ਢਾਬੇ ਤੇ, ਦੁੱਧ ਪੀਵਾਂਗੇ, ਦੁੱਧ ਪੀ ਕੇ ਨਿਕਲਦੇ ਆ, ਕਿਉਂਕਿ ਹਜੇ ਤੱਕ ਰਸਤੇ 'ਚ ਕੁਛ ਨਹੀਂ ਖਾਣ ਪੀਣ ਨੂੰ। ਤੇ ਇਹੀ ਆ ਇਹਨਾਂ ਕੋ ਡੋਕਲਾ ਡੋਕਲਾ, ਤੇ ਮੈਂ ਕਿਹਾ ਦੁੱਧ ਹੀ ਦੇ ਦਿਓ ਇਕੱਲਾ, ਦੁੱਧ ਪੀ ਕੇ ਨਿਕਲਦੇ ਆ ਅੱਗੇ ਨੂੰ। ਤੇ ਇੱਕ ਆਹ ਚੀਜ਼ ਦੇਖੀ ਆ ਬੜੀ ਜ਼ਬਰਦਸਤ ਆ, ਜਿੱਦਾਂ ਮਟਕੇ ਹੁੰਦੇ ਆ, ਤੇ ਇਹਨਾਂ ਦੇ ਦੂਜੇ ਲੰਬੇ ਮਟਕੇ ਆ, ਠੰਡੇ ਪਏ ਆ, ਪਾਣੀ ਵੀ ਅਸੀਂ ਭਰ ਲਿਆ, ਐਨ ਸਾਫ਼ ਆ, ਨਾਲੇ ਠੰਡਾ ਪਾਣੀ ਐਨ ਗੱਲਬਾਤ ਆ। ਲਓ ਬਾਈ ਜੀ ਰੁਕੇ ਆ, ਮੈਂ ਕਿਹਾ ਸਮੁੰਦਰ ਛਕੀਏ, ਤੇ ਹਜੇ ਰੋਟੀ ਪਾਣੀ ਦਾ ਇੰਤਜ਼ਾਮ ਹੈ ਨਹੀਂ ਕੋਈ, ਤੇ ਮੈਂ ਕਿਹਾ ਚਲੋ ਦੁੱਧ ਪੀ ਕੇ ਨਿਕਲਦੇ ਆ। ਤੇ ਇਹਨਾਂ ਦਾ ਚਾਹ ਦਾ ਗਲਾਸ ਦੇਖ ਲਓ ਕਿੱਡਾ ਵੱਡਾ ਆ, ਇਹਦੇ ਨਾਲੋਂ ਤਾਂ ਆਪਣੇ ਬੋਤਲ ਦਾ ਢੱਕਣ ਵੱਡਾ। ਇਹਦੇ ਗਲਾਸ ਹੀ, ਇਹ ਚਾਹ ਦੇ ਗਲਾਸ ਆ ਛੋਟੇ ਛੋਟੇ, ਤੇ ਆਪਣੇ ਵਾਲਾ ਐਡਾ।
ਕਹਿੰਦੇ ਜੀ ਪੀਂਦੇ ਲੋਕ,
ਮੈਂ ਕਿਹਾ ਭਰਾਵਾ ਇਹ ਚ ਪਾ ਕੇ ਦੇ, ਇਹ ਇਦਾਂ ਨਹੀਂ।
ਇਹਦੇ ਵਿੱਚ ਹੀ ਪੀਂਦੇ ਲੋਕ।
ਚਲੋ ਬਾਈ ਜੀ ਸਮੁੰਦਰ ਛੱਕ ਕੇ ਤੇ ਫੇਰ ਨਿਕਲਦੇ ਸਫ਼ਰ ਵੱਲ ਨੂੰ। ਦੁੱਧ ਪੀ ਲਿਆ ਤੇ ਹੁਣ ਚੱਲੇ ਭਾਈ ਅੱਗੇ ਨੂੰ। ਤੇ ਸਵੇਰ ਦਾ ਬਾਈ ਪੈਂਤੀ ਕਿਲੋਮੀਟਰ ਆ ਗਏ ਆ, ਤੇ ਹਜੇ ਵੀ ਪਚਾਨਵੇਂ ਕਿਲੋਮੀਟਰ ਸਫ਼ਰ ਆਪਣਾ ਪਿਆ ਆ।
ਓਕੇ।
ਤੇ ਸਮਾਂ ਦਸ ਵੱਜ ਗਏ ਨੇ, ਤੇ ਹਜੇ ਤੱਕ ਬਾਈ ਜੀ ਰੋਟੀ ਦਾ ਇੰਤਜ਼ਾਮ ਨਹੀਂ ਹੋਇਆ।
ਅੱਛਾ,
ਬਸ ਦੁੱਧ ਪੀ ਕੇ ਮਾੜਾ ਮੋਟਾ ਖਾ ਕੇ ਚੱਲੀ ਜਾਂਦੇ।
ਠੀਕ ਠੀਕ ਆ ਜੀ, ਠੀਕ ਹੈ, ਠੀਕ ਆ। ਹੁਣ ਤਾਂ ਦੁੱਧ ਪੀ ਲਿਆ ਸੀ ਇੱਥੇ, ਹੁਣੇ ਪੀਤਾ ਹਲੇ ਬੈਠੇ ਸੀਗੇ।
ਭਾਜੀ ਸਾਗ ਬੜਾ ਘੈਂਟ ਸੀ ਨਾ,
ਦਸ ਚਾਲੀ ਹੋ ਗਏ।
ਦਸ ਚਾਲੀ ਹੋ ਗਿਆ। ਤੇ ਬਾਕੀ ਰਾਤ ਸਾਗ ਬਹੁਤ ਵਧੀਆ ਸੀਗਾ, ਆਨੰਦ ਆ ਗਿਆ ਬਾਈ। ਬਾਈ ਸਾਨੂੰ ਕਹਿੰਦਾ ਤੁਸੀਂ ਛੇਤੀ ਗੁਰਦੁਆਰੇ ਪਹੁੰਚੋ, ਬਾਬਾ ਜੀ ਨੇ ਸਾਗ ਬਣਾ ਕੇ ਰੱਖਿਆ।
ਅੱਛਾ, ਮੈਂ ਤਾਂ ਆਹ ਲਿਖਿਆ ਹੋਇਆ ਜਿਹੜੇ ਜਿਹੜੇ ਰਾਹ ਆਉਣੇ ਆ, ਰਾਹ ਦੇ ਵਿੱਚ ਇੱਕ ਆਉਂਦਾ ਹੈਗਾ ਕਿਆ ਲੰਘੇ ਉਹ ਬਾਹਮਣ ਬਾਹਮਣ ਗੰਗ, ਫੇਰ ਆਉਂਦਾ
ਸਾਗ ਤਾਂ ਮਿਲਿਆ ਨਹੀਂ ਹੈਗਾ, ਪਰ ਦਾਲ ਬੜੀ ਸਵਾਦ ਸੀ, ਆਨੰਦ ਆ ਗਿਆ। ਇਹ ਸਾਗ ਦੇ ਪਿੱਛੇ ਇਹਨੇ ਕੱਲ ਸਾਨੂੰ ਰੋਟੀ ਨਹੀਂ ਖਵਾਈ ਯਾਰ, ਕਿਤੇ ਨਹੀਂ ਰੁਕਿਆ ਹੈਗਾ, ਖਿੱਚੇ ਖਿੱਚੀ ਗਿਆ ਖਿੱਚੀ ਗਿਆ ਹੈ ਭਾਜੀ,
ਅੱਛਾ ਬਾਬਾ ਫੇਰ ਫੇਰ ਬਰਗਾਮ, ਫੇਰ ਬਜ਼ੁਰਗ, ਸੀਰਗੜ੍ਹ।
ਹਾਂਜੀ ਹਾਂਜੀ।
ਪੂਰਾ ਦਿਨ ਪਤੰਦਰ ਨੇ ਖਿੱਚੀ ਰੱਖਿਆ, ਬਸ ਚਾਹ ਪਲਾਈ ਆ, ਹੋਰ ਕਿਤੇ ਨਹੀਂ।
ਹਾਂ ਹਾਂ ਹੈਗਾ ਬੋਰਗਮ।
ਇਹ ਬੰਦਾ ਸਾਡਾ ਏਦਾਂ ਦਾ ਨਾਲ ਏਦਾਂ ਦਾ।
ਅੱਜ ਸਾਗ ਨਹੀਂ ਮਿਲਿਆ ਤੇ ਤੁਰਦਾ ਹੀ ਨਹੀਂ ਪਿਆ।
ਅੱਜ ਸਾਗ ਨਹੀਂ ਮਿਲਿਆ, ਅੱਜ ਤੁਰਦਾ ਹੀ ਨਹੀਂ ਪਿਆ। ਬਾਬਾ ਜੀ ਚੱਲੀਏ,
ਹਾਂ, ਸੀਰਗੜ੍ਹ ਨਗੋਲਾ ਅੱਜ। ਹਾਂ,
ਸੁਣਦਾ ਹੀ ਨਹੀਂ ਪਿਆ। ਚਲੋ ਭਾਈ ਚੱਲੀਏ। ਚਲੋ ਭਾਈ। ਤੇ ਰਾਸਤੇ 'ਚ ਅਮਰੂਦ ਵਾਲੇ ਸੀਗੇ, ਤੇ ਮੈਂ ਕਿਹਾ ਚਲ ਅਮਰੂਦ ਲੈ ਲਾ। ਪੂਰਾ ਇਹਨਾਂ ਨੇ ਅਮਰੂਦਾਂ ਦਾ ਬਾਗ ਲੰਘਾਤਾ ਤੇ ਅਮਰੂਦ ਵੀ ਨਹੀਂ ਖਾਧੇ ਇਹਨੇ। ਜਦੋਂ ਅਮਰੂਦਾਂ ਦਾ ਬਾਗ ਨਿਕਲ ਗਿਆ ਤੇ ਕਹਿੰਦਾ ਅਮਰੂਦ ਲੈ ਲਓ ਰਸਤੇ 'ਚ। ਉਹਨੂੰ ਪਤਾ ਹੁਣ ਅਮਰੂਦ ਵਾਲੇ ਨਿਕਲ ਗਏ ਆ। ਹੈ ਭਾਜੀ, ਅਮਰੂਦਾਂ ਵਾਲਾ ਬਾਗ ਵੀ ਲੰਘਾਤਾ ਇਹਨੇ। ਆ ਬਾਬਾ ਬਾਬਾ ਜੀ ਹੁਣ ਚੱਲੀਏ ਕਿ ਨਹੀਂ?
ਮੈਂ ਤਾਂ ਕਹਿੰਦਾ ਨਹੀਂ ਰੁਕੋ।
ਜਦੋਂ ਸਾਰਾ ਬਾਗ ਲੰਘ ਗਿਆ ਅਮਰੂਦਾਂ ਦਾ ਤੇ ਕਹਿੰਦਾ ਰੋਕ ਲਓ ਤੇ ਅਮਰੂਦ ਲੈ ਲਈਏ। ਹੁਣ ਕੋਈ ਹੈ ਹੀ ਨਹੀਂ ਅਮਰੂਦ ਵਾਲਾ। ਕੱਲ ਵੀ ਇਹਨੇ ਏਦਾਂ ਹੀ ਕੀਤਾ। ਭਾਜੀ ਇਹ ਬੰਦਾ ਸਹੀ ਨਹੀਂ ਹੈਗਾ,
ਸਾਲਾ ਲੋਕ ਲਾ
ਬੜਾ ਘੈਂਟ ਆ ਬਾਈ ਬੰਦਾ, ਦਿਲ ਦਾ ਦਿਲ ਦਾ ਹੀ ਰੱਖਦਾ। ਚਲੋ ਭਾਈ ਚੱਲੀਏ। ਚਲੋ ਹੂੰ ਬੁਰਹਾਨਪੁਰ ਸਿੱਧਾ ਹੀ, ਤੇ ਇੱਥੇ ਟਿਕਾਣਾ ਲਾਣਾ ਬਾਈ ਜੀ ਆਪਾਂ ਰਾਤ ਦਾ। ਗੁਰਦੁਆਰਾ ਸਾਹਿਬ ਆ ਤੇ ਰਾਤ ਉੱਥੇ ਹੀ ਰਵਾਂਗੇ। ਬੁਰਹਾਨਪੁਰ ਲਗਭਗ ਇੱਥੋਂ ਦੀ ਹੁਣ ਨੱਬੇ ਕਿਲੋਮੀਟਰ ਪਿਆ ਆ, ਪਚਾਸੀ ਨੱਬੇ ਕਿਲੋਮੀਟਰ ਪਿਆ ਇੱਥੋਂ ਇੱਥੋਂ ਦੀ। ਮੁਖਤਿਆਰਪੁਰ ਇੱਕ ਸੌ ਛੱਤੀ ਹਾਏ ਰਾਜਸਥਾਨੀ ਜਹਾਜ਼। ਨਾਵਲੀ ਆ ਗਿਆ ਜੀ ਪਿੰਡ ਨਾਵਲੀ। ਢਾਬਾ ਨਹੀਂ ਕਿਤੇ ਮਿਲਿਆ। ਸਮਾਂ ਲਗਭਗ ਬਾਰਾਂ ਵਜੇ ਨੂੰ ਵਾਲੇ ਹੋ ਗਏ ਤੇ ਸਵੇਰ ਦਾ ਨਾਸ਼ਤਾ ਹੀ ਕਰਾਈ ਜਾਂਦੇ। ਹਾਂ ਜੀ, ਠੀਕ ਹੋ? ਹਾਂ, ਸਵੇਰ ਦਾ ਨਾਸ਼ਤਾ ਹੀ ਕਰੀ ਜਾਂਦੇ ਆ। ਨਾਸ਼ਤਾ ਨਾਸ਼ਤਾ ਭੁੱਖ ਲੱਗੀ ਆ। ਹੁਣ ਪਿੱਛੇ ਦੋ ਢਾਬੇ ਲੰਘ ਗਏ, ਉਹਨਾਂ ਨੂੰ ਪੁੱਛਿਆ, ਕਹਿੰਦੇ ਨਾਸ਼ਤਾ ਹੀ ਆ। ਉਹ ਪਤੰਦਰਾ ਬਾਰਾਂ ਵੱਜ ਗਿਆ, ਹਜੇ ਤੱਕ ਨਾਸ਼ਤਾ ਹੀ ਚੱਲੀ ਜਾਂਦਾ ਤੁਹਾਡਾ। ਹੁਣ ਤਾਂ ਭੁੱਖ ਲੱਗੀ ਆ, ਦੇਖਦੇ ਆ ਟਿਕਾਣਾ ਕੋਈ ਵਧੀਆ ਜਿਹਾ ਢਾਬਾ ਦੇਖ ਕੇ ਰੁਕਦੇ ਆ, ਜਿਹਦੇ ਕੋਲ ਦਾਣਾ ਪਾਣੀ ਹੋਵੇ, ਰੋਟੀ ਹੋਵੇ, ਜਿਹਦੇ ਕੋਲ ਦਾਣਾ ਪਾਣੀ ਹੋਵੇ, ਰੋਟੀ ਹੋਵੇ। ਲੱਭਦੇ ਲਵਾਉਂਦੇ ਇੱਕ ਅੱਧਾ ਢਾਬਾ ਤਾਂ ਮਿਲ ਹੀ ਜਾਂਦਾ। ਹੁਣ ਹਿੰਮਤ ਕੀਤੀ, ਲੱਭ ਹੀ ਲਿਆ। ਪੂਰੇ ਰੋਡ ਤੇ ਕਿਤੇ ਨਹੀਂ ਸੀਗਾ ਢਾਬਾ, ਰਾਜਸ਼ਾਹੀ ਢਾਬਾ ਹੁਣ ਮਿਲ ਗਿਆ। ਦੇਖਦੇ ਆ ਤੇ ਬਾਕੀ ਬਾਈ ਨੂੰ ਕਿਹਾ ਆ, ਕਹਿੰਦਾ ਪੰਦਰਾਂ ਵੀਹ ਮਿੰਟ ਲੱਗੂਗੇ, ਰੋਟੀ ਮਿਲ ਜੂਗੀ। ਮੈਂ ਕਿਹਾ ਠੀਕ ਆ ਜੀ। ਉਹ ਬਾਈ ਜੀ ਰੁਕੇ ਸੀ ਢਾਬੇ ਤੇ ਤੇ ਦਾਣਾ ਪਾਣੀ ਛਕਣ ਲੱਗੇ ਆ। ਇੱਧਰ ਆ ਕੇ ਦਾਲ ਮੱਖਣੀ ਤੇ ਫੁਲਕੇ ਛਕ ਕੇ ਤੇ ਅੱਗੇ ਨੂੰ ਫਿਰ ਗੱਡੀਆਂ ਖਿੱਚਾਂਗੇ ਸਫ਼ਰ ਵੱਲ ਨੂੰ। ਹਾਂਜੀ ਬਾਈ ਜੀ, ਦਾਣਾ ਪਾਣੀ ਛਕ ਲਿਆ ਤੇ ਜਿਸ ਢਾਬੇ ਤੇ ਰੁਕੇ ਸੀ ਰਾਜਸ਼ਾਹੀ ਢਾਬਾ, ਤੇ ਆਪਣੇ ਵੀਰ ਦਾ ਢਾਬਾ ਆ। ਤੇ ਵੀਰ ਕਹਿੰਦਾ ਭਾਵੇਂ ਦਸ ਬੰਦੇ ਆਣ ਭਾਵੇਂ ਵੀਹ, ਤੇ ਸਾਡੇ ਵੱਲੋਂ ਖੁੱਲੀ ਸੇਵਾ ਆ। ਭਾਈ ਕੀ ਨਾਮ ਆ ਆਪਣਾ?
राजशाही ढाबा है, ऋषि मटरेजा नाम मेरा।
ਅੱਛਾ ਜੀ, ਠੀਕ ਹੈ, ਠੀਕ ਆ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਜੀ ਭਾਈ ਤੁਹਾਡੇ ਨਾਲ ਰਹਿ ਕੇ, ਤੇ ਬਹੁਤ ਬਹੁਤ ਧੰਨਵਾਦ। ਆ ਥੋੜੇ ਹੁਣ ਫੋਟੋ ਲਾਈਏ, ਆ ਜਾਓ, ਇੱਕ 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 ਫੋਟੋ ਵੀ ਕਰ ਲਈਏ ਫਿਰ, ਆ ਜਾਓ।
हाँ, चलो ठीक है।
ਹਾਂਜੀ ਬਾਈ ਜੀ, ਦਾਣਾ ਪਾਣੀ ਛਕ ਲਿਆ ਤੇ ਜਿਸ ਢਾਬੇ ਤੇ ਰੁਕੇ ਸੀ, ਢਾਬੇ ਦਾ ਨਾਮ ਆ ਰਾਜਸ਼ਾਹੀ ਢਾਬਾ। ਬਾਈ ਜੀ ਇੰਨਾ ਮਾਨ ਸਨਮਾਨ ਮਿਲਿਆ ਵੀਰ ਵੱਲੋਂ, ਤੇ ਆਪਾਂ ਦਾਣਾ ਪਾਣੀ ਛਕਿਆ ਤੇ ਵੀਰ ਕੋ ਗਏ, ਮੈਂ ਕਿਹਾ ਜੀ ਸੇਵਾ ਦੱਸੋ, ਕਹਿੰਦਾ ਨਹੀਂ ਵੀਰੇ ਸੇਵਾ ਕੋਈ ਨਹੀਂ ਆ, ਇਹ ਜਿਹੜੇ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਜਿਹੜਾ ਸਫ਼ਰ ਤੇ ਜਾਂਦਾ ਤੇ ਇੱਧਰ ਨੂੰ ਜਿਹੜਾ ਵੀ ਆਉਂਦਾ ਆ, ਤੇ ਉਹ ਸਾਰੀ ਕਹਿੰਦਾ ਮੇਰੀ ਸੇਵਾ ਮੇਰੇ ਵੱਲੋਂ ਆ। ਤੇ ਬਹੁਤ ਮਾਨ ਸਨਮਾਨ ਮਿਲਿਆ ਵੀਰ ਵੱਲੋਂ, ਤੇ ਹੁਣ ਚਾਲੇ ਪਾ ਲਏ ਇੱਥੋਂ ਦੀ ਆਪਣੇ ਅਗਲੇ ਸਫ਼ਰ ਵੱਲ ਨੂੰ, ਤੇ ਵਾਹਿਗੁਰੂ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਚਾਲੇ ਪਾ ਲਏ ਵੀ ਜੀ ਇੱਥੋਂ ਦੀ ਆਪਣੇ ਅਗਲੇ ਸਫ਼ਰ ਵੱਲ ਨੂੰ। ਹੁਣ ਇੱਥੋਂ ਦੀ ਸਫ਼ਰ ਆਪਣਾ ਸੱਠ ਕਿਲੋਮੀਟਰ ਆ ਗਏ ਆ। ਸਵੇਰ ਦੇ ਸੱਤ ਵਜੇ ਚੱਲਦੇ ਆਪਾਂ, ਛੇ ਘੰਟੇ ਚੱਲ ਗਏ ਲਗਾਤਾਰ, ਤੇ ਸੱਠ ਕਿਲੋਮੀਟਰ ਆ ਗਏ ਆ, ਸੱਤਰ ਕਿਲੋਮੀਟਰ ਆਪਣਾ ਸਫ਼ਰ ਹਜੇ ਵੀ ਪਿਆ ਆ। ਆ ਗਿਆ ਚੋਬਰ ਆਪਣਾ। ਹਰ ਛੇ ਸੱਤ ਕਿਲੋਮੀਟਰ ਤੇ ਜਾ ਕੇ ਬੋਰਡ ਲੱਗਿਆ ਹੋਇਆ ਬਾਰ-ਬਾਰ, ਆਹ ਵਾਲਾ ਦਸ ਤੇਤੀ, ਕਿ ਜਦੋਂ ਵੀ ਲੋੜ ਹੋਵੇ ਫੋਨ ਮਾਰ ਦੋ, ਭਾਵੇਂ ਗੱਡੀ ਖਰਾਬ ਹੋਵੇ, ਕੋਈ ਸੱਟ ਫੇਟ ਜਾਂ ਐਕਸੀਡੈਂਟ ਹੋਵੇ, ਤੇ ਉਸੇ ਵੇਲੇ ਬੰਦਾ ਆ ਜਾਊਗਾ ਤੁਹਾਡੇ ਕੋਲ। ਚਲੋ ਵਧੀਆ ਗੱਲ ਆ। ਨੋ ਮੈਂ ਮਿੱਤਰੋ ਆ ਗਿਆ ਟੋਲ ਪਲਾਜ਼ਾ ਆ ਗਿਆ ਤੇ ਟਪਾ ਵੀ ਦਿੱਤਾ। ਐਨ ਐਚ ਪੰਜ ਸੌ ਤਰਵੰਜਾ ਰੁਸਤਮਪੁਰ ਸਿੱਧਾ ਹੀ ਆ ਪਿੰਡ ਆ ਗਿਆ ਜੀ ਹੁਣ ਦੁਲਹਾਰ, ਆਪਣੇ ਇੱਧਰ ਖੱਬੇ ਪਾਸੇ ਪਿੰਡ ਦੁਲਹਾਰ। ਲੋ ਬਈ ਮਿੱਤਰੋ ਆ ਗਿਆ ਰੁਸਤਮਪੁਰ ਆਪਣੇ ਖੱਬੇ ਪਾਸੇ। ਰੁਕੇ ਸੀ ਮੈਂ ਕਿਹਾ ਜੀ ਦਮ ਲੈਣ ਲਈ, ਤੇ ਇੱਧਰ ਨਿਗਾਹ ਪਈ ਆ, ਸਾਰਾ ਪਿਆਜ਼ ਲੱਗਿਆ ਹੋਇਆ, ਇਹ ਤਾਂ ਕੱਢ ਕੇ ਰੱਖ ਲਿਆ ਮੈਂ ਲੱਗਦਾ ਟਰਾਲੀਆਂ 'ਚ ਪਾਈ ਜਾਂਦੇ ਨੇ। ਹਾਂ ਸਾਰਾ ਪਿਆਜ਼ ਆ। ਹਾਂ ਉਹ ਖੜੀ ਟਰਾਲੀ, ਕੱਢ ਕੱਢ ਟਰਾਲੀਆਂ 'ਚ ਮੁੱਦਾ ਪਾਈ ਜਾਂਦੇ ਨੇ। ਆਹ ਹੈਗੀ ਆ ਜੀ ਸਾਰੀ ਪਿਆਜ਼ ਦੀ ਖੇਤੀ। ਬਿਹਾਨਪੁਰ, ਬੁਰਹਾਨਪੁਰ, ਬੁਰਹਾਨਪੁਰ ਅੱਜ ਦਾ ਟਿਕਾਣਾ ਬੁਰਹਾਨਪੁਰ। ਆਹ ਕੀ ਪਾਇਆ ਹੋਇਆ?
ਹੂੰ ਛੱਲੀ
ਮੱਕੀ ਆ।
ਛੱਲੀ ਉਹੀ ਮੱਕੀ ਮੱਕੀ ਸੁੱਕਣੇ ਪਾਈ ਹੋਈ ਆ। ਇੱਧਰ ਆਪਣੇ ਇੱਧਰ ਵੱਢ ਢੋਕ ਕੇ ਮੱਕੀ ਸੁੱਕਣੀ ਪਾਈ ਹੋਈ ਆ। ਜੇ ਅਸੀਂ ਪੁਲ ਚੜ੍ਹ ਕੇ ਸੁੱਕੇ ਅਸੀਂ ਵੀ ਪੈ ਜਾਣਾ, ਆਪਾਂ ਥੱਲੋਂ ਹੀ ਨਿਕਲਦੇ ਆ। ਹੈ ਭਾਜੀ? ਇਹ ਦੇਖ ਲਓ, ਇਹਨਾਂ ਨੇ ਇੱਦਾਂ ਹੀ ਭੇਡਾਂ ਚਾਰਦੀਆਂ ਚਾਰਦੀਆਂ ਘੁੰਮੀ ਜਾਣਾ ਘੁੰਮੀ ਜਾਣਾ ਇੱਦਾਂ ਹੀ। ਛੇ ਛੇ ਮਹੀਨੇ ਸਾਲ ਸਾਲ ਘਰੇ ਨਹੀਂ ਵੜਦੇ। ਜਿੱਥੇ ਬਸ ਰਾਤ ਰੁਕਣੀ ਆ ਉੱਥੇ ਰੁਕ ਜਾਣਾ, ਰਾਤ ਜਿੱਥੇ ਪੈਣੀ ਉੱਥੇ ਰੁਕ ਜਾਣਾ, ਫਿਰ ਅੱਗੇ ਨੂੰ ਚੱਲੀ ਜਾਣਾ। ਰਾਸਤੇ ਜਿੰਨੇ ਵੀ ਆਏ ਆ ਸਾਰੇ ਇੱਦਾਂ ਹੀ ਆ। ਨਜ਼ਾਰਾ ਚੱਲਦਾ ਫਿਰ ਚੋਬਰ। ਇੱਕ ਟੋਲਾ ਫੇਰ ਆ ਗਿਆ ਭੇਡਾਂ ਦਾ। ਹਾਂ, ਗਿਣਤੀ ਦੇ ਮੈਂ ਸਫ਼ਰ ਨੂੰ ਲੰਘਦੇ ਲੰਘਦੇ ਦਸ ਬਾਰਾਂ ਟੋਲਾ ਦੇਖ ਲਿਆ। ਮਤਲਬ ਜਿੱਦਾਂ ਇੱਕ ਜਾਣਾ ਮਤਲਬ ਸੌ ਪੰਜਾਹ ਤਾਂ ਭੇਡਾਂ ਲੈ ਕੇ ਹੀ ਫਿਰਦਾ ਨਾਲ। ਬਾਕੀ ਬਾਕੀ ਰਸਤੇ 'ਚ ਕਰ ਕਰ ਬਿੱਠਾਂ ਡਿਜ਼ਾਈਨ ਪਾਏ ਪਏ ਆ ਸੜਕ ਤੇ ਇਹਨਾਂ ਨੇ। ਤੇਲ ਪਾਣੀ ਪਵਾ ਲਈਏ। ਤੀਹ ਕਿਲੋਮੀਟਰ ਖਿੱਚ ਲਿਆ ਆਪਾਂ, ਜਿੱਥੇ ਦਾਣਾ ਪਾਣੀ ਛਕਿਆ ਸੀ ਤੇ ਉੱਥੋਂ ਦੀ ਹੁਣ ਰੁੱਕ ਕੇ ਹੁਣ ਰੁੱਕ ਕੇ ਚਾਹ ਪਾਣੀ ਛਕ ਕੇ ਫੇਰ ਖਿੱਚਾਂਗੇ ਅੱਗੇ ਨੂੰ। ਉਹ ਵੇ ਮਿੱਤਰੋ, ਜਿੱਥੋਂ ਦਾਣਾ ਪਾਣੀ ਛਕਿਆ ਸੀ ਉੱਥੋਂ ਦੀ ਤੀਹ ਕਿਲੋਮੀਟਰ ਤੱਕ ਆਪਾਂ ਅੱਗੇ ਆ ਗਏ ਆ। ਚਾਲੀ ਕਿਲੋਮੀਟਰ ਲਗਭਗ ਅੱਜ ਦਾ ਆਪਣਾ ਸਫ਼ਰ ਰਹਿ ਗਿਆ ਤੇ ਹੁਣ ਇੱਥੇ ਰੁੱਕ ਕੇ ਢਿੱਡ ਫੂਕਣੀ, ਚਾਹ ਪੀ ਕੇ ਫੇਰ ਨਿਕਲਦੇ ਅੱਗੇ ਨੂੰ। ਰੁਕੇ ਆ ਤੇ ਮੈਂ ਕਿਹਾ ਜੀ ਜੇ ਕੈਲਸ਼ੀਅਮ ਪੂਰਾ ਕਰ ਲਈਏ ਤੇ ਦੁੱਧ ਛਕ ਕੇ ਤੇ ਫੇਰ ਨਿਕਲਾਂਗੇ ਇੱਥੋਂ ਦੀ। ਤੇ ਰੁਕੇ ਤਾਂ ਚਾਹ ਵੀ ਸੀਗਾ, ਮੈਂ ਕਿਹਾ ਚਾਹ ਨਾਲੋਂ ਦੁੱਧ ਹੀ ਠੀਕ ਆ, ਫਾਇਦਾ ਹੀ ਫਾਇਦਾ ਹੈ ਹਰ ਪਾਸੇ। ਹੁਣ ਛਕ ਕੇ ਤੇ ਨਿਕਲਦੇ ਆਪਣੇ ਸਫ਼ਰ ਵੱਲ ਨੂੰ। ਤੇ ਇੱਥੇ ਦੁੱਧ ਦਾ ਇੱਕ ਗਲਾਸ ਬਸ ਤੀਹ ਰੁਪਏ ਦਾ ਖੱਲਾ। ਅਸੀਂ ਤਾਂ ਇਹੀ ਕਿਹਾ ਸੀ ਬਾਈ ਕਿੱਲਾ ਸਿੱਧਾ ਹੀ ਦੇ ਦੇ ਕਿਲੋ, ਅਸੀਂ ਉਹ ਪੀ ਲਾਂਗੇ। ਕਹਿੰਦੇ ਐਸੇ ਨਹੀਂ देते, गिलास में गर्म करके देते हैं गिलास तीस रुपए का। मैं कहा कोई बात नहीं, चलेगा। ਉਹ ਬਾਈ ਜੀ ਹੋ ਗਏ ਵਿਹਲੇ, ਪਾਣੀ ਦੀ ਬੋਤਲਾਂ ਵੀ ਲੈ ਲਈਆਂ ਬਾਬੇ। ਉਹ ਪਾ ਲਿਆ ਪਾਣੀ,
ਉਹ ਵਿਹਲੀ ਆ।
ਵਿਹਲੀ ਵਿਹਲੀ ਕਰਤੀ। ਅੱਛਾ, ਆਪਣੇ ਚ ਪਾਓ ਤੇ ਇਹ ਚ ਵੀ ਪਾ ਦੀ ਮੇਰੇ ਵਾਲੇ ਚ ਵੀ।
ਉਹ ਢੱਕਣਾ।
ਲਓ ਬਾਬਾ ਜੀ, ਥੱਲੇ ਹੀ ਰੱਖਿਓ ਭਾਜੀ, ਉੱਪਰ ਕੈਲਸ਼ੀਅਮ ਖਤਮ ਹੋ ਜਾਣਾ ਫੇਰ। ਉਹ ਬਾਈ ਨੇ ਤਾਂ ਮੈਨੂੰ ਲੱਗਦਾ ਦੋ ਗਲਾਸ ਪੀਤੇ ਲੱਗਦੇ, ਪੁਲ ਚਾੜਤਾ ਉਹਨੂੰ ਤਾਂ। ਆਈ ਜਾਵਾਂਗੇ ਬਾਈ ਆਰਾਮ ਨਾਲ ਪੁਲ ਦੇ ਥੱਲੋਂ ਥੱਲੋਂ। ਭਾਜੀ ਭਰੋਸਾ ਉੱਠ ਗਿਆ ਉੱਤੇ ਯਾਰ। ਸਾਨੂੰ ਕਹਿੰਦਾ ਬਸ ਤੁਸੀਂ ਚੱਲੂਗੇ ਨਾ, ਉਹ ਤੋਂ ਪਹਿਲਾਂ ਜਿੱਥੇ ਹੁਣ ਆਪਾਂ ਜਿੱਥੋਂ ਖੜੇ ਆ, ਹੁਣ ਸਾਨੂੰ ਦੁੱਧ ਪੀ ਕੇ ਕਹਿੰਦਾ ਕਹਿੰਦਾ ਦੇਖੀ ਹੁਣ ਪੰਜਾਬ ਦੀਆਂ ਗੱਡੀਆਂ ਦਿਖਣੀਆਂ, ਪੰਜਾਬੀ ਢਾਬੇ ਦਿਖਣੇ। ਪੰਜਾਬੀ ਢਾਬਾ ਦਾ ਕੋਈ ਨਹੀਂ ਦਿਖਿਆ, ਨਾ ਪੰਜਾਬ ਦੀ ਗੱਡੀਆਂ ਦਿਖੀਆਂ, ਰਾਜਸਥਾਨ ਦੀਆਂ ਸਾਰੀਆਂ ਗੱਡੀਆਂ।
ਕਹਿੰਦਾ ਚੜਾਈ ਵੀ ਨਹੀਂ ਦਿਖੀ।
ਕਹਿੰਦਾ ਚੜਾਈ ਤਾਂ ਖਤਮ ਹੀ ਹੋ ਗਈ ਆ ਹੁਣ, ਨਾ ਤੇ ਚੜਾਈ ਸ਼ੁਰੂ ਹੋ ਗਈ ਆ, ਤਾਂ ਪਹਾੜ ਜੇ ਆ ਗਏ। ਪਤੰਦਰ ਨੇ ਤਾਂ ਜ਼ੋਰ ਲਵਾਤਾ। ਭਾਜੀ ਇਹ ਬੰਦਾ ਸਹੀ ਨਹੀਂ ਆ।
ਐਮਪੀ ਦੀਆਂ ਗੱਡੀਆਂ ਬਹੁਤ ਘੱਟ ਨੇ।
ਹਾਂ ਇਹ ਭਾਜੀ ਬੰਦਾ ਸਹੀ ਨਹੀਂ ਆ, ਇਹ ਤੋਂ ਗੂਗਲ ਮੈਪ ਫੜੋ, ਇਹ ਗਲਤ ਰੋਡ ਲਿਆ ਸਾਨੂੰ। ਇਹਦਾ ਧੂਆਂ ਕਢਾਤਾ ਪਤੰਦਰ ਨੇ ਪੁਲ ਚੜਾ ਕੇ। ਚਲੋ ਚੱਲੀ ਜਾਂਦੇ ਮਿੱਠਾ ਮਿੱਠਾ।
ਚੜਾਈ ਚੜਾ ਦਿੰਦਾ ਦੱਸਦਾ,
ਤਾਂ ਹੀ ਹੈ ਭਾਜੀ ਆ ਬੋਤਲ ਪਾਣੀ ਦੀ ਤਾਂ ਹੀ ਲੈ ਕੇ ਦਿੱਤੀ, ਕਹਿੰਦੇ ਤੁਸੀਂ ਪਾਣੀ ਰੱਖੋ ਆਪਣੇ ਕੋਲ, ਲੋੜ ਪਊਗੀ।
ਚੜਾਈ ਚੜਾ ਦਿੰਦਾ, ਅੱਗੋਂ ਉਤਰਲੇ ਉਤਰਦੀ ਆਈ ਨਹੀਂ ਕਿਤੇ।
ਚੜਾਈ ਚਾੜ ਦਿੰਦਾ ਹੈ, ਉਧਰ ਨੂੰ ਪੈਸੇ ਕੋਈ ਨਹੀਂ ਹੈਗਾ। ਓਏ ਹੋਏ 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 ਹੋਏ, ਖਤਰਨਾਕ ਰੋਡ ਆ ਗਿਆ। ਕੱਟ ਵੱਢ ਕਰਨ ਲੱਗੇ ਪਹਾੜੀ ਦੀ, ਰੋਡ ਸਿੱਧਾ ਕਰਨ ਲੱਗੇ ਹੋਏ ਆ। ਬਸ ਐਂ ਹੀ ਚੱਲੀ ਜਾਂਦਾ। ਉਹ ਰੋਡ ਬਣਨ ਕਰਕੇ ਗੱਡ ਖਾਨਾ ਬਹੁਤ ਆ, ਬੜੀ ਮਿੱਟੀ ਉੱਡਦੀ ਬਾਈ, ਧੂਆਂ ਕੱਢਤਾ।
ਬੁਰਹਾਨਪੁਰ ਉੱਨੀ ਕਿਲੋਮੀਟਰ। ਉਹ ਬਾਈ ਜੀ ਕੰਮ ਖਿੱਚ ਧੋ ਕੇ ਕੰਮ ਨੇੜੇ ਆ ਗਿਆ ਹੁਣ, ਉੱਨੀ ਕਿਲੋਮੀਟਰ ਰਹਿ ਗਿਆ ਆਪਣਾ ਸਫ਼ਰ ਅੱਜ ਦਾ। ਉਹ ਬਾਈ ਜੀ ਸ਼ਾਮ ਦੇ, ਉਹ ਵਾਹਿਗੁਰੂ ਜੀ ਆਥਣ ਦਾ ਵੇਲਾ ਹੋ ਗਿਆ, ਪੰਜ ਵੀਹ ਹੋ ਗਏ ਨੇ ਤੇ ਸੂਰਜ ਭਾਜੀ ਵੀ ਸਮੇਂ ਅਨੁਸਾਰ ਢਲੀ ਜਾਂਦੇ ਨੇ ਤੇ ਆਪਣਾ ਸਫ਼ਰ ਲਗਭਗ ਪੰਦਰਾਂ ਕਿਲੋਮੀਟਰ ਰਹਿ ਗਿਆ ਹੋਰ। ਇੱਥੇ ਹੀ ਉਤਰਾਈ ਆ ਗਈ ਤਾਂ ਆਨੰਦ ਆ ਜਾਊਗਾ ਪੂਰਾ। ਸੂਰਜ ਭਾਈ ਥੱਲੇ ਉਤਰਨ ਤੋਂ ਪਹਿਲਾਂ ਅਸੀਂ ਗੱਡੀਆਂ ਥੱਲੇ ਉਤਰ ਜਾਂਗੇ ਹੈ ਭਾਜੀ, ਜੇ ਇੱਥੇ ਚੜਾਈ ਉਤਰਾਈ ਰਹੀ। ਬਸ ਥੋੜਾ ਜਿਹਾ ਰਹਿ ਗਿਆ ਸਫ਼ਰ ਆਪਣਾ।
ਸੂਰਜ ਭਾਈ ਨੂੰ ਕਹਿ ਰੁਕੇ।
ਉਹਨਾਂ ਦਾ ਵੀ ਜ਼ੋਰ ਲੱਗਿਆ ਪੂਰਾ, ਇੱਧਰ ਸਾਡਾ ਤਾਂ ਲੱਗਿਆ ਹੀ ਲੱਗਿਆ। ਉਹ ਵਾਹਿਗੁਰੂ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਵੱਡੀ ਸੰਗਤ ਬੁਰਹਾਨਪੁਰ। ਵਾਹਿਗੁਰੂ। ਸੋ ਫਾਈਨਲੀ ਬਾਈ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਸ਼ਹਿਰ ਬੁਰਹਾਨਪੁਰ ਤੇ ਗੁਰਦੁਆਰਾ ਵੱਡੀ ਸੰਗਤ। ਤੇ ਹੁਣ ਬਾਈ ਜੀ ਪਹੁੰਚ ਗਏ, ਕਮਰੇ ਦੇ ਵਿੱਚ ਆ ਗਏ ਆ ਤੇ ਰਾਤ ਇੱਥੇ ਰਵਾਂਗੇ ਤੇ ਸਵੇਰੇ ਪਾਵਾਂਗੇ ਆਪਣੇ ਇੱਥੋਂ ਦੀ ਅਗਲੇ ਸਫ਼ਰ ਵੱਲ ਨੂੰ। ਤੇ ਲਗਭਗ ਤਖਤ ਸ਼੍ਰੀ ਹਜ਼ੂਰ ਸਾਹਿਬ ਆਪਣਾ ਇੱਥੋਂ ਦੀ ਸਾਢੇ ਤਿੰਨ ਸੌ ਕਿਲੋਮੀਟਰ ਸਫ਼ਰ ਰਹਿ ਗਿਆ ਬਾਈ ਜੀ। ਤੇ ਬਸ ਹੁਣ ਰਾਤ ਇੱਥੇ ਰਵਾਂਗੇ, ਦਰਸ਼ਨ ਵੇਲੇ ਕਰ ਲਿਆ, ਮੱਥਾ ਟੇਕ ਲਿਆ ਜੀ, ਦਰਸ਼ਨ ਵੇਲੇ ਕਰ ਲਿਆ ਤੇ ਹੁਣ ਸਵੇਰੇ ਪਾਵਾਂਗੇ ਇੱਥੋਂ ਦੀ ਆਪਣੇ ਸਫ਼ਰ ਵੱਲ ਨੂੰ ਆਪਣੇ ਚੱਲਦੇ। ਬਾਕੀ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ ਤੇ ਬਾਈ ਜੀ ਜੁੜੇ ਸਾਡੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।